ਜਿਹੜੇ ਲਿੰਕ ਹੈ, ਜਿਵੇਂ ਕਹਿ ਦਈਏ ਆਪਣੀ ਸਾਂਝ ਹੈ, ਪੁਰਾਣੀ ਸਾਂਝ ਸੀ, ਤੇ ਅੱਜ ਉਹ ਇੱਕ ਟੀਮ ਦੇ ਰੂਪ ਦੇ ਵਿੱਚ, ਇੱਕ ਇਕੱਠ ਦੇ ਰੂਪ ਵਿੱਚ, ਇੱਕ ਜਿਵੇਂ ਧੂਣੀ ਤੇ ਇਕੱਠੇ ਹੋ ਜਾਂਦੇ ਬੰਦਾ, ਉਹਦੇ ਵਿੱਚ ਜਗਜੀਤ ਸਿੰਘ ਖਾਈ ਜੀ ਨੇ ਫੈਸਲਾ ਲਿਆ। ਉਹਦਾ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਜ਼ਿਲ੍ਹੇ ਦੀ ਵੱਲੋਂ ਲੈ ਕੇ ਤੇ ਹਲਕੇ ਦੀ ਤੇ ਸਮੁੱਚੇ ਬਲਾਕ ਦੀ ਕਾਂਗਰਸ ਵੱਲੋਂ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੂੰ ਜੀ ਆਇਆਂ ਆਖਦਾ, ਕਿਉਂਕਿ ਜਿਹੜਾ ਅੱਜ ਸਾਨੂੰ ਹੌਸਲਾ ਮਿਲਿਆ, ਕਿਉਂਕਿ ਸਮੇਂ ਦੀ ਲੋੜ ਸੀ, ਅੱਜ ਚੋਣਾਂ ਵੀ ਆਈਆਂ ਸੀ। ਤੇ ਸਭ ਤੋਂ ਵੱਡੀ ਗੱਲ ਹੈ, ਇਹਨਾਂ ਨੇ ਜੁਆਇਨ ਕਰਕੇ ਜਿਹੜੇ ਤਿੰਨ, ਏਡੀ ਵੱਡੀ ਸ਼ਖਸੀਅਤ ਹੈ ਕਿ ਜਿਹੜੇ ਤਿੰਨ ਪਿੰਡਾਂ, ਤਿੰਨਾਂ ਪਿੰਡਾਂ ਦੇ ਕਹਿੰਦਾ ਸਾਨੂੰ ਤਾਂ ਬਲਾਕ ਸੰਮਤੀ ਦਾ ਵੀ ਇਹੀ ਉਮੀਦਵਾਰ ਚਾਹੀਦਾ। ਅੱਜ ਉਹ ਵੀ ਅਸੀਂ ਐਲਾਨ ਕਰਤਾ ਵੀ ਇਹਨਾਂ ਨੂੰ ਜਿਹੜੀ ਬਲਾਕ ਸੰਮਤੀ ਦੀ ਜਿਹੜੀ ਚੋਣ ਚੋਣ ਹੈ, ਇਹ ਉਮੀਦਵਾਰ ਆ ਸਾਡੇ, ਇਹ ਚੋਣ ਲੜਨਗੇ ਤੇ ਇਹਨਾਂ ਦਾ ਬਹੁਤ ਹੈ ਜੀ।
ਕਿਹੜੀ ਜ਼ੋਨ ਤੋਂ ਜੀ? ਕਿਹੜੇ
ਜੋਨੇ ਪੱਤੋ ਜੋਨ, ਪੱਤੋ ਜੋਨ ਤੋਂ ਇਹਨਾਂ ਪਿੰਡ ਇਹ ਉਮੀਦਵਾਰ ਜਗਜੀਤ ਸਿੰਘ ਤੈਅ ਚੁੱਕਾ ਜੀ, ਫਾਈਨਲ ਕਰਤਾ ਜੀ।
ਪੱਤੋ ਜ਼ੋਨ ਬਲਾਕ ਸੰਮਤੀ ਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਜਗਜੀਤ ਸਿੰਘ ਖਾਈ, ਇਹ ਤੈਅ ਹੋ ਚੁੱਕੇ ਹੈ।
ਅੱਜ ਇਹਨਾਂ ਨੂੰ ਵਧਾਈ ਆ, ਸਭ ਤੋਂ ਪਹਿਲਾਂ ਇਹਨਾਂ ਦੇ ਪਰਿਵਾਰ ਨੂੰ ਵਧਾਈ ਆ, ਤੇ ਇਹ ਵੀ ਹੈ ਕਿ ਅਸੀਂ ਝੰਡਾ ਗੱਡ ਕੇ ਜਿੱਤ ਕੇ ਇਹ ਝੋਲੀ ਚ ਪਾਵਾਂਗੇ।
ਤੇ ਕਿਵੇਂ ਲੱਗਦਾ ਕਾਂਗਰਸ ਪਾਰਟੀ ਨੇ ਜੈਸ਼ ਜੋਸ਼ ਦੇ ਨਾਲ?